ਸੁਜਾਨਪੁਰ ਰਾਮਲੀਲਾ ਕਲੱਬ ਵਿੱਚ ਪ੍ਰਭੂ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਕਰਵਾਇਆ ਗਿਆ ਹਵਨ ਯੱਗ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਕਲੱਬ ਦੇ ਪ੍ਰਧਾਨ ਵੱਲੋਂ ਦੱਸਿਆ ਗਿਆ ਕਿ ਬਾਈ ਜਨਵਰੀ ਨੂੰ ਪ੍ਰਭੂ ਸ਼੍ਰੀ ਰਾਮ ਜੀ ਦੀ ਅਯੋਧਿਆ ਵਿੱਚ ਪ੍ਰਾਣ ਪ੍ਰਤਿਸ਼ਠਾ ਕਰਵਾਈ ਗਈ ਸੀ, ਜਿਸ ਦੇ ਸੰਬੰਧ ਵਿੱਚ ਅੱਜ ਇਸ ਜਗ੍ਹਾ ਤੇ ਭੰਡਾਰਾ ਕਰਵਾਇਆ ਗਿਆ ਹੈ। ਉਹਨਾਂ ਨੇ ਦੱਸਿਆ ਕਿ ਪ੍ਰਭੂ ਸ਼੍ਰੀ ਰਾਮ ਜੀ ਨੇ ਚੌਦਾਂ ਸਾਲ ਦਾ ਵਣਵਾਸ ਕੱਟਣ ਦੇ ਬਾਅਦ ਵਾਪਸ ਅਯੋਧਿਆ ਆਏ ਸੀ। ਉੱਥੇ ਉਹਨਾਂ ਦਾ ਸਵਾਗਤ ਜਨਵਰੀ ਨੂੰ ਦੀਵਾਲੀ ਦੀ ਤਰ੍ਹਾਂ ਹੀ ਲੋਕਾਂ ਨੂੰ ਮਨਾਉਣਾ ਚਾਹੀਦਾ ਹੈ, ਕਿਉਂਕਿ ਪ੍ਰਭੂ ਸ਼੍ਰੀ ਰਾਮ ਜੀ ਨੇ ਆਪਣੇ ਮਾਤਾ-ਪਿਤਾ ਦੇ ਵਚਨ ਦਾ ਸਨਮਾਨ ਕੀਤਾ ਸੀ ਅਤੇ ਚੌਦਾਂ ਸਾਲ ਲਈ ਪ੍ਰਭੂ ਸ਼੍ਰੀ ਰਾਮ ਜੀ ਅਤੇ ਮਾਤਾ ਸੀਤਾ ਜੀ ਬਨਵਾਸ ਚਲੇ ਗਏ ਕਿ ਜਿਸ ਦੇ ਚਲਦੇ ਉਹਨਾਂ ਨੂੰ ਕਾਫੀ ਸਾਰੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਇਸ ਦੇ ਚਲਦੇ ਹੀ ਉਹਨਾਂ ਨੇ ਰਾਵਣ ਦਾ ਅੰਤ ਕੀਤਾ ਅਤੇ ਬੁਰਾਈ ਤੇ ਚੰਗਿਆਈ ਦੀ ਜਿੱਤ ਹੋਈ।
आओ मेरे राम जी, दुर्योधन के मेवा लागे, दुर्योधन के मेवा लागे। साधु श्री राम जी, ऐसा भोग लगाओ मेरे।
ਅੱਜ ਜਿਹੜਾ ਰਾਮ ਮੰਦਿਰ ਦੇ ਪ੍ਰਾਣ ਪ੍ਰਤਿਸ਼ਠਾ ਤੇ ਹਵਨ ਯੱਗ ਕਰਵਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
आज रामलीला मंदिर सुजानपुर में श्री रामलीला क्लब की तरफ से प्रधान अजय महाजन, इनकी टीम ने जो अयोध्या में प्राण प्रतिष्ठा बाईस जनवरी को हुई थी, उसके संबंध में आज यहाँ पर रामायण का पाठ, हवन और यज्ञ कर रहे हैं। मैं मुबारकबाद देना चाहता हूं। ये बहुत ही ऐतिहासिक दिन है। प्रभु राम जिन्होंने मर्यादा का हमें सिखाया, माता पिता का आदेश कैसे मानना है, किन हालातों में मानना है। कल दूसरे दिन उनको राजपाट मिलना था, लेकिन माता पिता के हुक्म से उनको वनवास मिला। उन्होंने मर्यादा स्थापित की। लक्ष्मण, भरत, शत्रुघ्न और श्री राम ने कि भाइयों का प्यार हो तो कैसा हो, भक्त हो तो हनुमान जैसा हो, दोस्त हो तो सुग्रीव जैसा हो। और किस प्रकार उन्होंने अपने रघुकुल रीत सदा चली आई, प्राण जाए पर वचन ना जाए। उन्होंने अपने वचन नहीं जाने दिए। हर हालात में कामयाब होके अयोध्या में पहुंचे। तो मैं आज के दिन की जो अजय महाजन जी, उनकी टीम ने रामलीला क्लब सुजानपुर में जो आज कार्यक्रम कराया है, इसकी सराहना करता हूं। भगवान राम से प्रार्थना करता हूं कि जिस भाव से, जो भावना हिंदुओं में है, वो भावना जागी रहनी चाहिए, वो तिरंगे जागी रहनी चाहिए। ये जिस तरह इन्होंने आज बताया भी है कि हर साल हम करते रहेंगे। मैं भगवान से प्रार्थना करता हूं कि इनकी मनोकामना पूरी हो और हिंदुओं में जागृति आए और अपने जो भगवान है उनको हम मानने के लिए हमेशा तैयार रहें। जय हिंद, धन्यवाद।
ਜੈ ਸ਼੍ਰੀ ਰਾਮ ਜੀ।
ਮੈਂ ਇੰਜੀਨੀਅਰ ਅਜੇ ਮਹਾਜਨ, ਪ੍ਰਧਾਨ ਸ਼੍ਰੀ ਰਾਮਲੀਲਾ ਕਲੱਬ ਸੁਜਾਨਪੁਰ, ਅੱਜ ਦੇ ਇਸ ਬਹੁਤ ਹੀ ਵਿਸ਼ੇਸ਼ ਦਿਨ ਤੇ, ਇਸ ਮਹਾਨ ਦਿਨ ਤੇ ਆਪਣੇ ਵੱਲੋਂ ਤੇ ਆਪਣੀ ਸਮੁੱਚੀ ਕਲੱਬ ਵੱਲੋਂ ਉਹਨਾਂ ਸਾਰੇ ਹੀ ਮਹਾਨੁਭਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਵਿਸ਼ੇਸ਼ ਕਰਕੇ ਅੱਜ ਪਠਾਨਕੋਟ ਤੋਂ ਚੱਲ ਕੇ ਆਏ ਨੇ। ਮੇਰੀ ਮੁਰਾਦ ਮੇਰੇ ਵੱਡੇ ਭਾਈ ਲਾਨ ਲਾਇਨ ਵਿਨੋਦ ਮਹਾਜਨ ਜੀ, ਉਹਨਾਂ ਦੇ ਛੋਟੇ ਬ੍ਰਦਰ ਲਾਇਨ ਰਮੇਸ਼ ਮਹਾਜਨ ਜੀ ਪਠਾਨਕੋਟ ਤੋਂ ਪਰ- ਪਰਿਵਾਰ ਸਮੇਤ ਆਏ ਨੇ। ਸਾਡੇ Vice District Governor Two Lion Rajiv Khosla ਜੀ, ਉਹਨਾਂ ਦੇ ਨਾਲ ਸਾਡੇ ਕੈਬਨਿਟ ਦੇ ਸੈਕਟਰੀ ਲਾਇਨ ਸੰਜੀਵ ਗੁਪਤਾ ਜੀ, ਹੋਰ ਵੀ ਜਿੰਨੇ ਪਤਵੰਤੇ ਸੱਜਣ, ਸੁਜਾਨਪੁਰ ਦੀਆਂ ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦੇ ਨੁਮਾਇੰਦੇ ਨੇ ਅੱਜ ਇੱਥੇ ਬਹੁਤ ਯੋਗਦਾਨ ਦਿੱਤਾ, ਬਹੁਤ ਯੋਗਦਾਨ ਦਿੱਤਾ। ਮਾਤਰ ਸ਼ਕਤੀ ਨੇ ਸਵੇਰੇ ਜਿਹੜੀਆਂ ਦਸ ਵਜੇ ਤੋਂ ਸੌ ਨਹੀਂ, ਦੋ ਸੌ ਨਹੀਂ, ਹਜ਼ਾਰਾਂ ਦੀਆਂ ਗਿਣਤੀਆਂ ਦੇ ਵਿੱਚ ਇੱਥੇ ਮਾਤਰ ਸ਼ਕਤੀ ਨੇ ਆ ਕੇ ਹਾਜ਼ਰੀ ਲਵਾਈ ਹੈ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਹੀ ਨਹੀਂ, ਵਿਸ਼ਵਾਸ ਕਰਨਾ ਕਿ ਭਵਿੱਖ ਦੇ ਵਿੱਚ ਵੀ ਸ਼੍ਰੀ ਰਾਮਲੀਲਾ ਕਲੱਬ ਸੁਜਾਨਪੁਰ ਬਾਈ ਜਨਵਰੀ ਦਾ ਇਹ ਇਤਿਹਾਸਿਕ ਦਿਨ, ਤੁਸੀਂ ਜਿਵੇਂ ਸਾਰੇ ਜਾਣਦੇ ਹੋ ਕਿ ਇਸ ਇਤਿਹਾਸਿਕ ਦਿਨ ਤੇ ਪੰਜ ਸੌ ਸਾਲ ਬਾਅਦ ਅਯੋਧਿਆ ਜੀ ਦੇ ਵਿੱਚ ਰਾਮਲਲਾ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਕੀਤੀ ਗਈ ਸੀ ਔਰ ਬਹੁਤ ਹੀ ਭਾਵੁਕ ਦਿਨ ਸੀ। ਉਸੇ ਦਿਨ ਨੂੰ ਯਾਦ ਕਰਦੇ ਹੋਏ, ਉਸੇ ਪਲਾਂ ਦਾ ਜਸ਼ਨ ਮਨਾਉਂਦੇ ਹੋਏ ਅਸੀਂ ਅੱਜ ਦਾ ਇਹ ਕਰਮ ਕਾਰਜਕ੍ਰਮ ਕੀਤਾ। ਇੱਕ ਵਾਰੀ ਫਿਰ ਫੇਰ ਤੋਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ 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 ਧੰਨਵਾਦ ਕਰਦਾ ਉਹਨਾਂ ਸਾਰੇ ਹੀ ਸਾਥੀਆਂ। ਸੋਰੀ, ਮੈਂ ਮਾਫੀ ਚਾਹੁੰਦਾ, ਮੈਂ ਨਾਂ ਲੈਣਾ ਭੁੱਲ ਗਿਆ। ਆਪਣੇ ਇਲਾਕੇ ਦੀ ਆਨ ਸ਼ਾਨ ਤੇ ਬਾਨ ਡਾਕਟਰ ਸਵਰਨ ਸਿੰਘ ਸਲਾਰੀਆ ਜੀ ਨੇ ਵੀ ਇੱਥੇ ਆ ਕੇ ਆਪਣੀ ਹਾਜ਼ਰੀ ਲਵਾਈ ਤੇ ਉਹਨਾਂ ਨੇ ਵੀ ਸਾਰੇ ਲੋਕਾਂ ਨੂੰ ਵਧਾਈ ਦਿੱਤੀ, ਸਾ- ਸਾਡਾ ਮਾਰਗਦਰਸ਼ਨ ਕੀਤਾ। ਉਹਨਾਂ ਦਾ ਵੀ ਤੇ ਉਹਨਾਂ ਦੀ ਟੀਮ ਦਾ ਮੈਂ ਇੱਥੇ ਆਉਣ ਤੇ ਆਪਣੀ ਕਲੱਬ ਵੱਲੋਂ ਕੋਟੀ ਕੋਟੀ ਧੰਨਵਾਦ ਕਰਨਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਸ਼੍ਰੀ ਰਾਮਲੀਲਾ ਕਲੱਬ ਸੁਜਾਨਪੁਰ ਦੇ ਵਿੱਚ ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ ਗਿਆ, ਜੋ ਕਿ ਸ਼੍ਰੀ ਰਾਮ ਜੀ ਦਾ ਪੰਜ ਸੌ ਸਾਲ ਦੇ ਬਾਅਦ ਪ੍ਰਾਣ ਪ੍ਰਤਿਸ਼ਠਾ ਸ਼੍ਰੀ ਅਯੋਧਿਆ ਵਿੱਚ ਕਰਾਈ ਗਈ ਸੀ। ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਤੀਸਰੇ ਸਾਲ ਪਿਛਲੀ ਤਰ੍ਹਾਂ ਇੱਥੇ ਹਵਨ, ਜੱਗ ਔਰ ਰਮਾਇਣ ਪਾਠ ਕਰਕੇ ਲੋਕਾਂ ਨੂੰ ਨਿਹਾਲ ਕੀਤਾ ਔਰ ਆਸ ਕਰਦਾ ਕਿ ਜਿਸ ਤਰ੍ਹਾਂ ਭਗਵਾਨ ਸ਼੍ਰੀ ਰਾਮ ਜੀ ਆਪਣੀ ਮਰਿਆਦਾ ਦੇ ਵਿੱਚ ਰਹੇ ਨੇ, ਉਹਨਾਂ ਨੇ ਮਰਿਆਦਾ ਦਾ ਪਾਠ ਪੜ੍ਹਾਇਆ, ਉਸੇ ਤਰ੍ਹਾਂ ਹੀ ਮੈਂ ਜਨਤਾ ਨੂੰ ਅਪੀਲ ਕਰਨਾ ਕਿ ਉਹਨਾਂ ਦੇ ਉਸੂਲਾਂ ਤੇ ਚੱਲਦੇ ਹੋਏ ਉਹ ਉਹਨਾਂ ਨੂੰ ਗ੍ਰਹਿਣ ਕਰਨ ਤੇ ਅ- ਇਹ ਵੀ ਕਹਾਂਗਾ ਕਿ ਜਿਸ ਤਰ੍ਹਾਂ ਸਾਡੀ ਰਾਮਲੀਲਾ ਜਦੋਂ ਕ੍ਰਿਸ਼ਨ ਜੀ ਦੀ ਅ, ਜਨਮ ਅਸ਼ਟਮੀ ਆਂਦੀ ਹੈ ਤੇ ਉਹ ਵੀ ਮਨਾਈ ਜਾਂਦੀ ਹੈ। ਕੋਈ ਵੀ ਦਿਨ ਤਿਉਹਾਰ ਆਂਦਾ ਹੈ, ਰਾਮਨੌਮੀ ਆਂਦੀ ਹੈ, ਉਹ ਵੀ ਮਨਾਈ ਜਾਂਦੀ ਹੈ। ਇਸੇ ਤਰ੍ਹਾਂ ਹੀ ਰਾਮ ਜੀ ਦੇ ਅੱਜ ਪ੍ਰਾਣ ਪ੍ਰਤਿਸ਼ਠਾ ਦੇ ਅਵਸਰ ਦੇ ਉੱਤੇ ਅੱਜ ਇਹ ਹਵਨ ਜੱਗ ਔਰ ਰਮਾਇਣ ਦਾ ਪਾਠ ਕੀਤਾ ਗਿਆ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਇਸੇ ਤਰ੍ਹਾਂ ਹੀ ਹਾਜ਼ਰੀ ਦਿੰਦੇ ਰਹੋ। ਇਸ ਤੋਂ ਨਾਲ ਹੀ ਮੈਂ ਸਾਰਿਆਂ ਕੋਲੋਂ ਖਿਮਾ ਮੰਗਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।